ਨਮਸਕਾਰ ਦੋਸਤੋ, ਲਓ ਜੀ, ਦੇਸ ਰਾਜ ਕੰਬੋਜ, ਜੋ ਕਿ ਯਾਦਗਾਰੀ ਗੇਟ ਮਾਤਾ ਗੁਜਰੀ ਸਕੂਲ ਦੇ ਨਾਲ ਹੀ ਜੋ ਕਿ ਇੱਕ ਦੁਕਾਨ ਖੁੱਲ ਚੁੱਕੀ ਹੈ ਥਿੰਦ ਆਨਲਾਈਨ ਪੁਆਇੰਟ, ਤੇ ਇੱਕ ਨਾਲ ਹੀ ਉਹਨਾਂ ਦੀ ਥਿੰਦ ਇਲੈਕਟ੍ਰੀਕਲ ਵੀ ਹੈ। ਤੁਸੀਂ ਜੇਕਰ ਮੋਟਰਾਂ ਦਾ ਜਾਂ ਬਿਜਲੀ ਦਾ ਕੋਈ ਵੀ ਕੰਮ ਕਰਾਉਣਾ ਹੋਵੇ ਤਾਂ ਵੀ ਕਰਵਾ ਸਕਦੇ ਹੋ ਉਹਨਾਂ ਕੋਲੋਂ। ਤੇ ਉਸ ਦੇ ਨਾਲ ਹੀ ਤੁਹਾਡੇ ਲਈ ਇੱਕ ਨਵਾਂ ਲੈ ਕੇ ਆਏ ਨੇ ਜੋ ਕਿ ਥਿੰਦ ਆਨਲਾਈਨ ਪੁਆਇੰਟ, ਤੇ ਉੱਪਰ ਹੀ ਤੁਸੀਂ ਦੇਖ ਰਹੇ ਹੋ ਇਹ ਲਾਇਬ੍ਰੇਰੀ ਵੀ ਹੈ। ਲਾਇਬ੍ਰੇਰੀ ਦੇ ਲਈ ਵੀ ਤੁਸੀਂ ਜੇਕਰ ਕਿਤੇ ਪਤਾ ਕਰ ਰਹੇ ਹੋ ਤਾਂ ਉਹ ਵੀ ਪਿੰਡ ਸਜਰਾਣਾ ਦੇ ਵਿੱਚ ਨਵੀਂ ਖੁੱਲ ਚੁੱਕੀ ਹੈ। ਸੋ ਆਜੋ ਆਪਾਂ ਅੱਜ ਦੇਖਦੇ ਹਾਂ ਕਿ ਆਨਲਾਈਨ ਪੁਆਇੰਟ, ਜੋ ਕਿ ਥਿੰਦ ਆਨਲਾਈਨ ਪੁਆਇੰਟ ਹੈ, ਉਹਨਾਂ ਦੇ ਕੋਲ ਕੀ ਕੀ ਵੀ ਚੀਜ਼ਾਂ ਅਵੇਲੇਬਲ ਨੇ, ਜੋ ਕਿ ਹੋਲਸੇਲ ਰੇਟ ਤੇ ਇਹ ਤੁਹਾਨੂੰ ਸਾਰਾ ਕੁਝ ਮਿਲੇਗਾ, ਜੋ ਕਿ ਇਸ ਸ਼ਾਪ ਨੂੰ ਰਾਹੁਲ ਥਿੰਦ ਜੀ ਚਲਾ ਰਹੇ ਨੇ, ਜੋ ਕਿ ਆਪਣੇ ਢਾਣੀ ਊਧਮ ਸਿੰਘ ਤੋਂ, ਸੋ ਜੋ ਕਿ ਜਸਵੰਤ ਰਾਏ ਸਰਪੰਚ ਉਹਨਾਂ ਦੇ ਪਰਿਵਾਰ ਦੇ ਵਿੱਚੋਂ। ਸੋ ਆ ਦੇਖ ਲਓ, ਇਹਨਾਂ ਕੋਲ ਹਰੇਕ ਆਈਟਮ ਉਪਲਬਧ ਹੈ ਜੋ ਕਿ ਤੁਹਾਨੂੰ ਬਿਲਕੁਲ ਹੋਲਸੇਲ ਰੇਟ ਤੇ ਮਿਲੇਗੀ। ਪੈਨ, ਕਾਪੀ ਜਾਂ ਬੀਏ ਤੱਕ ਦਾ ਜੋ ਵੀ ਤੁਹਾਨੂੰ ਸਟੇਸ਼ਨਰੀ ਦਾ ਸਮਾਨ ਹੈ, ਜਿੰਨਾ ਵੀ ਤੁਹਾਨੂੰ ਚਾਹੀਦਾ ਤੁਸੀਂ ਇੱਥੋਂ ਲੈ ਜਾਓ। ਚਾਹੇ ਤੁਸੀਂ ਦੋ ਸਾਲ ਦਾ ਐਡਵਾਂਸ ਲੈ ਜਾ ਕੇ ਰੱਖ ਲਓ, ਇੰਨਾ ਤੁਹਾਨੂੰ ਸਮਾਨ ਫੁੱਲ ਹੋਲਸੇਲ ਰੇਟ ਦੇ ਵਿੱਚ ਮਿਲੇਗਾ। ਸੋ ਸਾਰੇ ਨੇੜੇ ਤੇੜੇ ਦੇ ਦੁਕਾਨਦਾਰਾਂ ਨੂੰ ਵੀ ਅਪੀਲ ਹੈ, ਤੇ ਹੁਣ ਜਿਵੇਂ ਹੀ ਅੱਜ ਜਿਵੇਂ ਕਿ ਇਕੱਤੀ ਮਾਰਚ ਤੋਂ ਬਾਅਦ ਸਕੂਲ ਓਪਨ ਹੋਣੇ ਨੇ, ਤਾਂ ਤੁਸੀਂ ਬੱਚਿਆਂ ਦੇ ਲਈ ਕੋਈ ਵੀ ਬੁੱਕ, ਡਾਇਰੀ ਜਾਂ ਕੋਈ ਛੋਟੀ ਮੋਟੀ ਜੇ ਕਾਪੀ ਜਾਂ ਤੁਸੀਂ ਰਜਿਸਟਰ ਵੱਡਾ ਤੋਂ ਵੱਡਾ ਵੀ ਖਰੀਦਣਾ, ਸਭ ਕੁਝ ਤੁਹਾਨੂੰ ਇੱਥੋਂ ਮਿਲੇਗਾ। ਸੋ ਸਟੇਸ਼ਨਰੀ ਦਾ ਜਿੰਨਾ ਵੀ ਸਮਾਨ ਹੁੰਦਾ, ਸੋ ਸ- ਲਗਭਗ ਸਾਰਾ ਦੇ ਸਾਰਾ ਤੁਹਾਨੂੰ ਇੱਥੇ ਅਵੇਲੇਬਲ ਮਿਲੇਗਾ, ਉਹ ਵੀ ਬਿਲਕੁਲ ਹੋਲਸੇਲ ਰੇਟਾਂ ਤੇ। ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰਨਾ, ਫਾਜ਼ਿਲਕਾ ਨੂੰ ਭੁੱਲ ਜਾਓਗੇ, ਕਿਉਂਕਿ ਇਹ ਸਮਾਨ ਸਾਰਾ ਫਾਜ਼ਿਲਕਾ ਤੋਂ ਬਾਹਰੋਂ ਮੰਗਾਇਆ ਹੋਇਆ। ਸੋ ਆਹ ਦੇਖ ਲਓ, ਤੁਹਾਡੇ ਸਾਹਮਣੇ ਸਰ ਵੀ ਆਏ ਹੋਏ ਨੇ ਜੋ ਕਿ ਮਾਤਾ ਗੁਜਰੀ ਸਕੂਲ ਤੋਂ। So thank you, God bless you. ਇਸ ਵੀਡੀਓ ਨੂੰ ਤੁਸੀਂ ਅੱਗੇ ਸ਼ੇਅਰ ਕਰੋ, ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਤੇ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਗਵਰਨਮੈਂਟ ਜੌਬ ਦੇ ਲਈ ਫਾਰਮ ਭਰਵਾਉਣਾ ਤਾਂ ਵੀ ਤੁਸੀਂ ਥਿੰਦ ਆਨਲਾਈਨ ਪੁਆਇੰਟ ਨੂੰ ਸੰਪਰਕ ਕਰ ਸਕਦੇ ਜੇ। ਤੁਸੀਂ ਇੱਥੇ ਆ ਕੇ ਮਿਲੋ, ਤੇ ਜੇਕਰ ਕਿਸੇ ਵੀ ਗਵਰਨਮੈਂਟ ਜੌਬ ਦੇ ਲਈ ਤੁਸੀਂ ਫਾਰਮ ਅਪਲਾਈ ਕਰਵਾਉਣਾ ਤਾਂ ਉਸ ਦੇ ਲਈ ਵੀ ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਜੇ। ਸੋ ਇੱਕ ਮੌਕਾ ਜ਼ਰੂਰ ਦੇਣਾ। ਸੋ ਧੰਨਵਾਦ ਦੋਸਤੋ। ਸੋ ਇਸ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ। ਸੋ ਲੋਕੇਸ਼ਨ ਤੁਸੀਂ ਦੇਖ ਲਈ ਹੈ, ਮਾਤਾ ਗੁਜਰੀ ਸਕੂਲ ਦੇ ਬਿਲਕੁਲ ਸਾਹਮਣੇ। ਸੋ ਧੰਨਵਾਦ, thank you. ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬੈਲ ਆਈਕਨ ਤੇ ਵੀ ਕਲਿੱਕ ਕਰ ਦੇਣਾ, ਕਿਉਂਕਿ ਆਉਣ ਵਾਲੀ ਨੈਕਸਟ ਵੀਡੀਓ ਵੀ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਧੰਨਵਾਦ।
ਦੂਜਾ।